ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਸਤੋ ਗੱਲਬਾਤ ਕਰਾਂਗੇ ਦੁਬਾਰਾ ਹਰਦੀਪ ਸਿੰਘ ਨਿੱਝਰ ਵਾਲਾ ਕੇਸ ਹੈ ਜਿਹੜਾ ਉਹ ਸੁਰਖੀਆਂ ਦੇ ਵਿੱਚ ਕਿਉਂ ਹੈ। ਅੱਜ ਗੱਲਬਾਤ ਕਰਾਂਗੇ ਐਸੀ ਕਿਹੜੀ ਰਿਪੋਰਟ ਨਸ਼ਰ ਹੋਈ ਆ ਜਿਹਨੇ ਹਰਦੀਪ ਸਿੰਘ ਨਿੱਝਰ ਵਾਲੇ ਕਤਲ ਕੇਸ ਨੂੰ ਦੁਬਾਰਾ ਦੁਨੀਆ ਦੀਆਂ ਸੁਰਖੀਆਂ ਦੇ ਵਿੱਚ ਲੈ ਕੇ ਆਂਦਾਗਾ, ਉਹਦੇ ਬਾਰੇ ਮੈਂ ਤੁਹਾਡੇ ਨਾਲ ਚਰਚਾ ਕਰਾਂਗਾ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਮੈਂ ਤੁਹਾਨੂੰ ਉਸ ਰਿਪੋਰਟ ਦੀ ਦਾ ਨਾਮ ਹੈ ਜਿਹੜਾ ਉਹ ਥੋੜਾ ਬਾਅਦ ਦੇ ਵਿੱਚ ਦੱਸ ਦਾਂਗਾ, ਲੇਕਿਨ ਪਹਿਲਾਂ ਮੈਂ ਤੁਹਾਨੂੰ ਇਸ ਰਿਪੋਰਟ ਦੀ ਜਿਹੜੀ ਪੂਰੀ ਡੂੰਘਾਈ ਆ ਉਹਦੇ ਬਾਰੇ ਤੁਹਾਡੇ ਨਾਲ ਮੈਂ ਸਾਂਝ ਪਾਵਾਂ। ਦੋ ਹਜ਼ਾਰ ਤੇਈ ਦੇ ਵਿੱਚ ਦੋਸਤੋ ਇੱਕ ਤੁਹਾਨੂੰ ਪਤਾ ਹੈ ਹਰਦੀਪ ਸਿੰਘ ਨਿੱਝਰ ਦਾ ਜਿਹੜਾ ਕਤਲ ਹੁੰਦਾ ਹੈਗਾ, ਉਸ ਨੇ ਭਾਰਤ ਤੇ ਆਪਣੇ ਕੈਨੇਡਾ ਦੇ ਰਿਸ਼ਤਿਆਂ ਦੇ ਵਿੱਚ ਬਹੁਤ ਖਟਾਸ ਲੈ ਆਂਦੀ ਸੀਗੀ। ਉਹਦੇ 'ਚ ਹਰਦੀਪ ਸਿੰਘ ਨਿੱਝਰ ਦਾ ਜਿਹੜਾ ਕਤਲ ਹੋਇਆ ਸੀਗਾ, ਪਹਿਲਾਂ ਤਾਂ ਉਹਦੀ ਚਰਚਾ ਘੱਟ ਹੋਈ, ਕਿਸੇ ਨੂੰ ਜ਼ਿਆਦਾ ਉਹਦੀ ਜਾਣਕਾਰੀ ਨਹੀਂ ਸੀ, ਲੇਕਿਨ ਉਸ ਤੋਂ ਬਾਅਦ ਜਦੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਭਾਰਤ ਆਉਂਦੇ ਨੇ, ਉਹ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਇਸ ਕੇਸ ਦੇ ਬਾਰੇ ਚਰਚਾ ਵੀ ਕਰਕੇ ਜਾਂਦੇ ਨੇ, ਪਰ ਨਰਿੰਦਰ ਮੋਦੀ ਵੱਲੋਂ ਕੋਈ ਜ਼ਿਆਦਾ ਉਹਦੀ ਤਵੱਕੋ ਨਹੀਂ ਦਿੱਤੀ ਜਾਂਦੀ। ਤਾਂ ਵਾਪਸ ਜਾ ਕੇ ਜਸਟਿਨ ਟਰੂਡੋ ਆਪਣੀ ਪਾਰਲੀਮੈਂਟ ਦੇ ਵਿੱਚ ਇਹ ਬਿਆਨ ਦੇ ਦਿੰਦੇ ਨੇ ਕਿ ਹਰਦੀਪ ਸਿੰਘ ਨਿੱਝਰ ਦਾ ਜਿਹੜਾ ਕਤਲ ਹੈ ਉਹ ਭਾਰਤ ਦੀਆਂ ਖੁਫੀਆ ਏਜੰਸੀਆਂ ਨੇ ਕਰਵਾਇਆ, ਔਰ ਤਰਥੱਲੀ ਦੁਨੀਆ ਦੇ ਵਿੱਚ ਇਹ ਮਚਾ ਦਿੰਦੇ ਨੇ। ਦੁਨੀਆ ਦੇ ਵਿੱਚ ਇਹ ਤਰਥੱਲੀ ਮੱਚ ਜਾਂਦੀ ਆ ਕਿ ਇਹ ਜਸਟਿਨ ਟਰੂਡੋ ਨੇ ਕੀ ਕਹਿ ਦਿੱਤਾ। ਤੇ ਲੇਕਿਨ ਜਦੋਂ ਉਹਦੀ ਡਿਟੇਲ ਖੁੱਲ੍ਹ ਕੇ ਸਾਹਮਣੇ ਉਹ ਰੱਖਦੇ ਨੇ ਕਿ ਹਰਦੀਪ ਸਿੰਘ ਨਿੱਝਰ ਨੂੰ ਨਿਖਿਲ ਗੁਪਤਾ ਨਾਮ ਦੇ ਇੱਕ ਵਿਅਕਤੀ ਨੇ ਮਰਵਾਇਆਗਾ, ਜਿਹਦਾ ਸੰਪਰਕ ਭਾਰਤ ਦੇ ਵਿੱਚ ਸੀ ਸੀ ਵਨ ਕੋਈ ਮਤਲਬ ਜਿਹੜਾ ਇੱਕ ਆਫੀਸਰ ਸੀਗਾ ਉਹਦੇ ਨਾਲ ਸੰਪਰਕ ਸੀਗਾ, ਤੇ ਉਹਦੇ ਤੇ ਅੱਗੇ ਉਹ ਜਿਹੜੀ ਮਤਲਬ ਅੰਦਰਲੀ ਗੱਲ ਸੀ ਉਹਨੂੰ ਲੁਕੋ ਜਾਂਦੇ ਨੇ ਕਿ ਇਹ ਅਸੀਂ ਵਕਤ ਆਉਣ ਤੇ ਦੱਸਾਂਗੇ। ਹੁਣ ਉਹ ਵਕਤ ਆ ਗਿਆ ਦੋਸਤੋ ਜਿਹਦੇ 'ਚ ਇੱਕ ਰਿਪੋਰਟ ਜਾਰੀ ਹੁੰਦੀ ਆ, ਜਿਸ ਰਿਪੋਰਟ ਦਾ ਨਾਂ ਹੈ ਬਲੂਮਬਰਗ। ਮਤਲਬ ਉਹਨਾਂ ਨੇ ਜਿਸ ਏਜੰਸੀ ਦੀ, ਜਿਵੇਂ ਆਪਾਂ ਕਹਿ ਦਿੰਦੇ ਆ ਕਿ ਇੱਕ ਆਫੀਸਰਾਂ ਦੀ ਕੋਈ ਡਿਊਟੀ ਲਾਈ ਹੁੰਦੀ ਆ, ਉਹ ਬਲੂਮਬਰਗ ਦੀ ਜਿਹੜੀ ਰਿਪੋਰਟ ਆਈ ਹੈਗੀ ਜਿਹਦੇ 'ਚ ਉਹਨਾਂ ਨੇ ਪੂਰਾ ਖੁਲਾਸਾ ਖੋਲ੍ਹ ਕੇ ਰੱਖ ਦਿੱਤਾ ਗਾ। ਜੋ ਉਹਨਾਂ ਨੇ ਦੱਸਿਆ, ਜਿਵੇਂ ਉਸ ਸਮੇਂ ਪਹਿਲਾਂ ਜਿਹੜੀ ਗੱਲ ਹੋਈ ਸੀ ਉਦੋਂ ਗੱਲ ਹੋਈ ਸੀ ਕਿ ਅਮਰੀਕਾ ਦੀਆਂ ਏਜੰਸੀਆਂ ਨੇ ਜਿਹੜਾ ਇਹ ਕੈਨੇਡਾ ਨੂੰ ਜਾਣਕਾਰੀ ਦਿੱਤੀ ਆ, ਲੇਕਿਨ ਹੁਣ ਜਿਹੜੀ ਇਸ ਰਿਪੋਰਟ ਦੇ ਵਿੱਚ ਅਸਲੀਅਤ ਸਾਹਮਣੇ ਆਈ ਆ ਉਹ ਇਹ ਹੈ ਕਿ ਇਹ ਜਿਹੜੀ ਕਹਾਣੀ ਸੀਗੀ ਇਹ ਬਰਤਾਨੀਆ ਨੇ, ਯੂਕੇ ਨੇ ਕੈਨੇਡਾ ਨੂੰ ਇਹ ਮਤਲਬ ਦੱਸਿਆ ਸੀਗਾ, ਕਿਉਂਕਿ ਯੂਕੇ ਦੀ ਕਿਸੇ ਖੁਫੀਆ ਏਜੰਸੀ ਨੇ ਇਹਨਾਂ ਦੀਆਂ ਫੋਨ ਕਾਲ ਜਿਹੜੀਆਂ ਸੀਗੀਆਂ ਉਹ ਟੇਪ ਕੀਤੀਆਂ ਸੀਗੀਆਂ। ਉਹ ਫੋਨ ਟੇਪਸ ਜਿਹੜੀਆਂ ਸੀਗੀਆਂ, ਨਿਖਿਲ ਗੁਪਤਾ ਕੋਈ ਸੀ ਸੀ ਵਨ ਵਿਅਕਤੀ ਦੇ ਨਾਲ ਗੱਲਬਾਤ ਕਰਦੇ ਆ ਔਰ ਜਿਹੜਾ ਸੀ ਸੀ ਵਨ ਆਏਗਾ ਉਹ ਨਿਖਿਲ ਗੁਪਤਾ ਨੂੰ ਕਹਿੰਦਾਗਾ ਕਿ ਤੇਰੇ ਤੇ ਜਿਹੜੇ ਡਰੱਗ ਦੇ ਔਰ ਅਸਲੇ ਦੇ ਵੈਪਨ ਦੇ ਕੇਸ ਨੇਗੇ ਔਰ ਹੋਰ ਇਹ ਤੋਂ ਇਲਾਵਾ ਕਤਲ ਦੇ ਕੇਸ ਵੀ ਸੀਗੇ, ਉਹ ਇੱਕ ਕ੍ਰਿਮੀਨਲ ਬੰਦਾ ਸੀਗਾ, ਕਿ ਉਹ ਤੇਰੇ ਮੈਂ ਰੱਦ ਕਰਵਾ ਦੇਵਾਂਗਾ। ਮੈਂ ਉਹਨੇ ਆਪਣਾ ਨਾਮ ਸੀ ਸੀ ਵਨ ਕਿਹਾ, ਲੇਕਿਨ ਆਫੀਸਰ ਸੀਗਾ ਉਹ ਖੁਫੀਆ ਏਜੰਸੀ ਦਾ, ਤੇ ਉਹਦੇ 'ਚ ਤੈਨੂੰ ਇੱਕ ਕਰੋੜ ਰੁਪਏ ਦੀ ਰਾਸ਼ੀ ਦਿੱਤੀ ਜਾਵੇਗੀ, ਜਿਹੜੀ ਤੈਂ ਅੱਗੇ ਬੰਦੇ ਆਪਦੇ ਮਤਲਬ ਉਹ ਕਰਨੇ ਨੇ ਹਾਇਰ ਕਰਕੇ, ਤੇ ਉਹਨਾਂ ਨੂੰ ਇੱਥੇ ਤਿੰਨ ਵਿਅਕਤੀਆਂ ਨੂੰ ਤੈਂ ਜਿਹੜਾ ਹੈਗਾ ਉਹਨਾਂ ਦਾ ਮਰਡਰ ਕਰਾਉਣਾ ਹੈ, ਜਿਹਦੇ 'ਚ ਨਾਮ ਆਏ ਸੀਗੇ ਅਵਤਾਰ ਸਿੰਘ ਖੰਡਾ, ਹਰਦੀਪ ਸਿੰਘ ਨਿੱਝਰ ਤੇ ਗੁਰਪਤਵੰਤ ਸਿੰਘ ਪੰਨੂ। ਅਵਤਾਰ ਸਿੰਘ ਖੰਡਾ ਦਾ ਯੂਕੇ ਦੇ ਵਿੱਚ ਕਤਲ ਹੋ ਚੁੱਕਿਆ ਸੀਗਾ, ਉਹਨੂੰ ਜ਼ਹਿਰ ਦੇ ਕੇ ਮਾਰਿਆ ਗਿਆ, ਜਿਹਦੀ ਮੈਂ ਪਹਿਲਾਂ ਵੀ ਆਪਣੇ ਚੈਨਲ ਦੇ ਉੱਪਰ ਕਈ ਵਾਰੀ ਰਿਪੋਰਟ ਨਸ਼ਰ ਕੀਤੀ ਹੈ ਕਿ ਕਿਹੜੀ ਜ਼ਹਿਰ ਦਿੱਤੀ ਗਈ, ਕੀ ਕੀ ਮਤਲਬ ਉਹਦੀ ਪੂਰੀ ਜਿਹੜੀ ਪਿੱਠ ਭੂਮੀ ਸੀ। ਉਹ ਇਹਨਾਂ ਦੇ ਇੱਕ ਆਈਏਐਸ ਦੇ ਜਿਹੜੇ ਵਿਦਿਆਰਥੀਆਂ ਨੂੰ ਕੋਈ ਆਪਣੇ ਇੰਡੀਆ ਦੇ ਵਿੱਚ ਸਿਖਲਾਈ ਦਿੰਦਾ ਹੈਗਾ, ਉਹਨੇ ਪੂਰੀ ਖੁਦ ਹੀ ਇਹ ਡਿਟੇਲ ਦਿੱਤੀ ਸੀ ਕਿ ਕਿਹੜੀ ਜ਼ਹਿਰ ਅਸੀਂ ਦਿੱਤੀ ਉਹਨੂੰ, ਜਿਹਦੇ ਨਾਲ ਹੌਲੀ-ਹੌਲੀ ਕਰਕੇ ਬੰਦਾ ਮਰਦਾ ਔਰ ਉਹਦਾ ਹਾਰਟ ਅਟੈਕ ਦੇ ਨਾਲ ਮਤਲਬ ਜਿਹੜਾ ਜਿਹੜੀ ਮੌਤ ਹੁੰਦੀ ਆ, ਉਹ ਰਿਪੋਰਟਾਂ ਦੇ ਵਿੱਚ ਵੀ ਹਾਰਟ ਅਟੈਕ ਹੀ ਆਉਂਦਾ ਹੈ, ਲੇਕਿਨ ਉਹ ਅਸਲ ਦੇ ਵਿੱਚ ਉਸ ਵਿਅਕਤੀ ਨੂੰ ਜ਼ਹਿਰ ਦਿੱਤੀ ਜਾਂਦੀ ਹੈ। ਉਹ ਸਾਰੀ ਅਵਤਾਰ ਸਿੰਘ ਖੰਡੇ ਵਾਲੀ ਵੀ ਕਲੀਅਰ ਹੋ ਗਈ ਸੀ ਗੱਲ, ਔਰ ਜਿਹੜਾ ਹਰਦੀਪ ਸਿੰਘ ਨਿੱਝਰ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀ ਔਰ ਜਿਹੜੇ ਵਿਅਕਤੀਆਂ ਵੱਲੋਂ ਮਾਰਿਆ ਗਿਆ, ਉਹਦੇ 'ਚ ਅਫਸੋਸ ਨਾਲ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਇੱਕ ਵਿਅਕਤੀ ਸਾਡੇ ਖੁਦ ਪਿੰਡ ਤੋਂ, ਸਾਨੂੰ ਬਾਅਦ ਦੇ ਵਿੱਚ ਜਦੋਂ ਪਤਾ ਲੱਗਿਆ ਸੀਗਾ, ਚਲੋ ਖੈਰ ਉਹ ਇੱਕ ਵੱਖਰਾ ਵਿਸ਼ਾ ਹੈ, ਲੇਕਿਨ ਜਿਹੜੇ ਜਿਹੜਾ ਗੁਰਪਤਵੰਤ ਸਿੰਘ ਪੰਨੂ ਹੈ ਉਹਦਾ ਨਾਮ ਵੀ ਇਹਦੇ ਵਿੱਚ ਮਤਲਬ ਆਇਆ ਸੀਗਾ ਕਿ ਗੁਰਪਤਵੰਤ ਸਿੰਘ ਪੰਨੂ ਦਾ ਵੀ ਉਹਨਾਂ ਨੇ ਕਤਲ ਕਰਾਉਣਾ ਸੀ, ਲੇਕਿਨ ਉਦੋਂ ਪਹਿਲਾਂ ਪਹਿਲਾਂ ਇਹ ਸਾਰੀ ਗੱਲ ਜਿਹੜੀ ਸੁਰਖੀਆਂ ਦੇ ਵਿੱਚ ਆ ਗਈ, ਧਿਆਨ ਦੇ ਵਿੱਚ ਆ ਗਈ। ਜਿਹੜੇ ਫਾਈਵ ਆਈਜ਼ ਦੇਸ਼ ਸੀ, ਜਿਹਦੇ ਚ ਅਮਰੀਕਾ ਵੀ ਸੀ, ਆਸਟ੍ਰੇਲੀਆ, ਕੈਨੇਡਾ ਔਰ ਇਹ ਆਪਣਾ ਯੂਕੇ ਵਗੈਰਾ, ਇਹ ਪੰਜ ਦੇਸ਼ ਸੀਗੇ, ਇਹ ਸਾਰਾ ਕੁਝ ਉਹਨਾਂ ਦੇ ਧਿਆਨ ਦੇ ਵਿੱਚ ਆ ਗਿਆ। ਤੇ ਉਹਦੇ ਚ ਦੋਸਤੋ ਜਿਹੜਾ ਹੁਣ ਇਹਨੇ ਰਿਪੋਰਟ ਨਸ਼ਰ ਕੀਤੀ ਹੈਗੀ, ਉਹਨੇ ਦੱਸਿਆਗਾ ਕਿ ਇਹ ਯੂਕੇ ਦੀ ਬਹੁਤ ਹੀ ਖੁਫੀਆ ਇੱਕ ਰਿਪੋਰਟ ਸੀਗੀ, ਜਿਹੜੀ ਕੈਨੇਡਾ ਤੇ ਅਮਰੀਕਾ ਦੇ ਬਹੁਤ ਉੱਚੇ ਜਿਹੜੇ ਵੱਡੇ ਅਧਿਕਾਰੀ ਨੇ ਉਹਨਾਂ ਦੇ ਨਾਲ ਹੀ ਇਹ ਸਾਂਝੀ ਕੀਤੀ ਸੀਗੀ।
ਤੇ ਇਹ ਇੱਕ ਬਹੁਤ ਹੈਰਾਨ ਕਰਨ ਵਾਲੀ ਰਿਪੋਰਟ ਸੀ ਜਿਹੜੀ ਮਤਲਬ ਉਹਨਾਂ ਨੇ ਇਹ ਕੈਨੇਡਾ ਨੂੰ ਦਿੱਤੀ। ਲੇਕਿਨ ਜਦੋਂ ਇਹ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਇਹਨੂੰ ਨਸ਼ਰ ਕਰ ਦਿੱਤਾ ਤਾਂ ਤੁਹਾਨੂੰ ਪਤਾ ਕਿ ਕਿੰਨਾ ਵੱਡਾ ਦੁਨੀਆ ਦੇ ਵਿੱਚ ਰੌਲਾ ਪਿਆ, ਭਾਰਤ ਤੇ ਕੈਨੇਡਾ ਆਹਮੋ ਸਾਹਮਣੇ ਹੋ ਗਏ ਸੀਗੇ। ਤੇ ਇਹਦੇ ਵਿੱਚ ਦੋਸਤੋ ਜਿਹੜੀ ਹੁਣ ਮਤਲਬ ਉਹਨਾਂ ਨੇ ਸਭ ਤੋਂ ਵੱਡੀ ਇੱਕ ਤਾਂ ਇਹ ਗੱਲ ਨੂੰ ਲੈ ਕੇ ਆਂਦਾਗਾ ਤੇ ਇੱਕ ਇਹਦੇ ਵਿੱਚ ਬਿਸ਼ਨੋਈ ਦਾ ਨਾਮ ਵੀ ਬੋਲਦਾ ਰਿਹਾਗਾ। ਬਾਅਦ ਦੇ ਵਿੱਚ ਇਹ ਗੱਲ ਸਾਹਮਣੇ ਆਈ ਸੀ ਜਿਹੜੇ ਉਹ ਮਾਰਨ ਵਾਲੇ ਕਾਰਕੁਨ ਸੀਗੇ ਉਹਨਾਂ ਦਾ ਸੰਬੰਧ ਜਿਹੜਾ ਸੀਗਾ ਉਹ ਲਾਰੈਂਸ ਬਿਸ਼ਨੋਈ ਦੇ ਗਰੁੱਪ ਦੇ ਨਾਲ ਸੀਗਾ, ਯਾਨੀ ਕਿ ਉਹਨਾਂ ਨੇ ਅੱਗੇ ਨਿਖਿਲ ਗੁਪਤੇ ਨੇ ਜਿਸ ਤਰ੍ਹਾਂ ਵੀ ਕਰਕੇ ਜਿਹੜੇ ਬੰਦੇ ਹਾਇਰ ਕੀਤੇ ਉਹ ਲਾਰੈਂਸ ਬਿਸ਼ਨੋਈ ਦੀ ਮਤਲਬ ਉਹਦੇ 'ਚ ਭੂਮਿਕਾ ਸ਼ਾਮਲ ਹੋ ਗਈ ਸੀ, ਕਿਉਂਕਿ ਲਾਰੈਂਸ ਬਿਸ਼ਨੋਈ ਦਾ ਜਿਹੜਾ ਨਾਮ ਬੋਲਦਾ ਸੀ ਉਹ ਫਿਰ ਬਾਅਦ ਦੇ ਵਿੱਚ ਜਦੋਂ ਤੁਹਾਨੂੰ ਪਤਾ ਆਪਾਂ ਨੇ ਸਾਰੀਆਂ ਇਹ ਰਿਪੋਰਟਾਂ ਪੜ੍ਹੀਆਂ ਨੇ ਜਿਹਦੇ 'ਚ ਜਿਹੜੇ ਇਹ ਆਪਸ ਵਿੱਚ ਗੋਲਡੀ ਹੋਣੀ ਇਹ ਵੱਖ ਹੋਏ ਨੇ, ਉਹਦਾ ਇੱਕ ਕਾਰਨ ਇਹ ਵੀ ਦੱਸਿਆ ਜਾਂਦਾ ਗਾ ਕਿ ਗੋਲਡੀ ਇਹਨਾਂ ਚੀਜ਼ਾਂ ਦੇ ਹੱਕ ਵਿੱਚ ਨਹੀਂ ਸੀਗਾ, ਲੇਕਿਨ ਬਿਸ਼ਨੋਈ ਨੇ ਜਿਹੜੇ ਸਿੱਖ ਉੱਥੇ ਖਾੜਕੂ ਮਾਈਂਡਡ ਜਿਹੜੇ ਸੀਗੇ ਉਹਨਾਂ ਨੂੰ ਖਤਮ ਕਰਨ ਦੇ ਵਿੱਚ ਬਿਸ਼ਨੋਈ ਨੇ ਰੋਲ ਅਦਾ ਕੀਤਾ ਔਰ ਗੋਲਡੀ ਇਹ ਨਹੀਂ ਚਾਹੁੰਦਾ ਸੀਗਾ। ਇਹ ਇਸ ਤਰ੍ਹਾਂ ਦੀਆਂ ਖਬਰਾਂ ਛਪਦੀਆਂ ਰਹੀਆਂ ਨੇ ਪਹਿਲਾਂ। ਪਰ ਦੋਸਤੋ ਸਭ ਤੋਂ ਵੱਡੀ ਹੁਣ ਜਿਹੜੀ ਮਤਲਬ ਕਹਾਣੀ ਖੁੱਲ੍ਹ ਕੇ ਸਾਹਮਣੇ ਆਈ ਹੈ, ਇਹ ਇੱਕ ਤਾਂ ਗੁਰਪਤਵੰਤ ਸਿੰਘ ਪੰਨੂ ਵਾਲੀ ਜਿਹੜੀ ਗੱਲ ਹੈ ਉਹ ਅਜੇ ਵੀ ਇਲਜ਼ਾਮ ਲਾਉਂਦਾ ਗਾ ਕਿ ਭਾਰਤ ਦੀਆਂ ਏਜੰਸੀਆਂ ਮੈਨੂੰ ਮਰਵਾਉਣਾ ਚਾਹੁੰਦੀਆਂ ਨੇ, ਤੇ ਜਿਹੜਾ ਇਹਦੇ 'ਚ ਹੁਣ ਦੁਬਾਰਾ ਰਿਪੋਰਟ ਨਸ਼ਰ ਹੋਣ ਦੇ ਨਾਲ ਡੋਨਲਡ ਟਰੰਪ ਨੇ ਜਿਹੜੀ ਆਪਣੇ ਲੋਕ ਸਭਾ ਦੇ ਵਿੱਚ ਇਹ ਬਿਆਨ ਦਿੱਤਾ ਸੀਗਾ ਉਹਦੇ ਤੇ ਮੋਹਰ ਲੱਗ ਰਹੀ ਹੈ, ਕਿਉਂਕਿ ਆਪਣੇ ਤਾਂ ਬਹੁਤ ਜ਼ਿਆਦਾ ਇੱਥੇ ਰੌਲਾ ਪਾਇਆ ਗਿਆ ਸੀਗਾ ਕਿ ਟਰੰਪ ਨੇ ਊਈਂ ਫੇਮ ਲੈਣ ਦੀ ਖਾਤਰ ਜਾਂ ਸਿੱਖਾਂ ਦੀਆਂ ਵੋਟਾਂ ਲੈਣ ਦੀ ਖਾਤਰ ਉਹਨੇ ਇਹੋ ਜਿਹਾ ਬਿਆਨ ਦਿੱਤਾ ਤੇ ਉਹਦੀ ਕੋਈ ਸੱਚਾਈ ਨਹੀਂ ਹੈਗੀ, ਉਹ ਮਤਲਬ ਗੋਲਮੋਲ ਬਿਆਨ ਹੈ ਉਹਦਾ। ਪਰ ਹੁਣ ਜਦੋਂ ਇਹ ਬਲੂਮਬਰਗ ਦੀ ਰਿਪੋਰਟ ਬਾਹਰ ਆ ਗਈ ਆ, ਉਹਨੇ ਇਹਦੇ ਤੇ ਮੋਹਰ ਲਾ ਦਿੱਤੀ ਹੈ ਕਿ ਜਿਹੜੀ ਇਹ ਪੂਰੀ ਸਟੋਰੀ, ਜਿਹੜੀ ਇਹ ਪੂਰੀ ਦੀ ਪੂਰੀ ਕਹਾਣੀ ਸੀ, ਇਹ ਸੱਚੀ ਸੀਗੀ ਔਰ ਬਕਾਇਦਾ ਯੂਕੇ ਦੀਆਂ ਖੁਫੀਆ ਏਜੰਸੀਆਂ ਦੇ ਆਧਾਰ ਤੇ ਇਹ ਮਤਲਬ ਜਿਹੜੇ ਫੋਨ ਉਦੋਂ ਟਰੈਪ ਕੀਤੇ ਗਏ, ਜਿਹਦੇ ਚ ਸੀ ਸੀ ਵਨ ਤੇ ਜਿਹੜਾ ਨਿਖਿਲ ਗੁਪਤਾ ਇਹ ਆਪਸ ਵਿੱਚ ਸਾਰੀ ਡੀਲ ਕਰ ਰਹੇ ਨੇ। ਤੇ ਫਿਰ ਉਦੋਂ ਬਾਅਦ ਤੁਹਾਨੂੰ ਪਤਾ ਹੀ ਹੈ ਦੋਸਤੋ, ਫਿਰ ਜਦੋਂ ਉਹਨਾਂ ਨੇ ਨਿਖਿਲ ਗੁਪਤੇ ਦੇ ਨਾਲ ਅੱਗੇ ਜਿਹੜੀਆਂ ਅਮਰੀਕਾ ਦੇ ਅੰਡਰ ਕਵਰ ਏਜੰਟ ਸੀਗੇ, ਉਹੀ ਉਹਦੇ ਨਾਲ ਡੀਲ ਕਰ ਲੈਂਦੇ ਨੇ। ਇਹ ਮਤਲਬ ਫਿਰ ਉੱਥੇ ਆ ਕੇ ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਬੁੱਧੂ ਬਣ ਜਾਂਦੇ ਨੇ, ਕਿਉਂਕਿ ਨਿਖਿਲ ਗੁਪਤਾ ਦੋ ਟਾਰਗੇਟ ਤਾਂ ਮਤਲਬ ਜਿਹੜਾ ਅਸੈਸੀਨੇਸ਼ਨ ਕਰ ਚੁੱਕਿਆ ਸੀਗਾ, ਲੇਕਿਨ ਗੁਰਪਤਵੰਤ ਪੰਨੂ ਵਾਲੇ ਮਾਮਲੇ ਦੇ ਵਿੱਚ ਉਦੋਂ ਤੱਕ ਅਮਰੀਕਾ ਐਂਟਰ ਹੋ ਚੁੱਕਿਆ ਸੀ, ਅਮਰੀਕਾ ਦਾ ਉਹ ਸਿਟੀਜ਼ਨ ਸੀਗਾ। ਤਾਂ ਅਮਰੀਕਾ ਨੇ ਬੜੇ ਹੀ ਮਤਲਬ ਗੁਪਤ ਤਰੀਕੇ ਦੇ ਨਾਲ ਆਪਣੇ ਅੰਡਰ ਕਵਰ ਏਜੰਟ ਜਿਹੜੇ ਨਿਖਿਲ ਗੁਪਤਾ ਦੇ ਨੇੜੇ ਭੇਜੇ ਤੇ ਨਿਖਿਲ ਗੁਪਤਾ ਉਹਨਾਂ ਅੰਡਰ ਕਵਰ ਏਜੰਟਾਂ ਦੇ ਨਾਲ ਹੀ ਉਹ ਡੀਲ ਕਰ ਲੈਂਦਾ ਤੇ ਉਹਨਾਂ ਨੂੰ ਹੀ ਪੈਸੇ ਦੇ ਦਿੰਦਾ ਤੇ ਉਹ ਫਿਰ ਤਾਂ ਕਰਕੇ ਹੀ ਉਹ ਫਿਰ ਜਦੋਂ ਪਕੜਿਆ ਜਾਂਦਾ ਹੈਗਾ ਤੇ ਅੱਜ ਉਹ ਅਮਰੀਕਾ ਦੀ ਹਿਰਾਸਤ ਦੇ ਵਿੱਚ ਹੈ ਤੇ ਉਹਦੇ ਤੇ ਕੇਸ ਚੱਲ ਰਿਹਾ ਹੈਗਾ। ਔਰ ਹੁਣ ਅੱਗੇ ਇਹਦੀ ਕਿਸ ਤਰ੍ਹਾਂ ਦੀ ਆਉਣ ਵਾਲੇ ਭਵਿੱਖ ਦੇ ਵਿੱਚ ਕਿਸ ਤਰ੍ਹਾਂ ਦੇ ਇਹ ਗੱਲਾਂ ਬਾਤਾਂ ਖੁੱਲ੍ਹ ਕੇ ਸਾਹਮਣੇ ਆਉਣਗੀਆਂ, ਨਾਲ ਹੁੰਦੇ ਤੁਹਾਨੂੰ ਇਹਦੇ ਬਾਰੇ ਅਸੀਂ ਦੱਸਦੇ ਰਹਾਂਗੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।